ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਮੁਆਵਜ਼ਾ ਦੇ ਰਹੇ ਹਾਂ ਅਸੀਂ, ਚੈੱਕ ਵੰਡ ਰਹੇ ਹਾਂ। ਤੁਹਾਡੇ ਪਿੰਡ 'ਚ ਪਹੁੰਚ ਕੇ ਚੈੱਕ, ਤੁਸੀਂ ਸੰਸਥਾਵਾਂ ਦੇ ਟਰੱਕ ਕੋਲ ਖੜੇ ਹੋ, ਤੁਹਾਡੇ ਘਰ ਪੈਸੇ ਪਹੁੰਚ ਕੇ ਫਿਰ ਕਿਉਂ ਲੈਣ ਆ ਗਏ ਤੁਸੀਂ?
ਨਹੀਂ ਜੀ, ਪੰਜਾਂ ਘਰਾਂ ਨੂੰ ਇਹ ਪੰਜਾਂ ਪੰਜਾਂ ਘਰਾਂ ਨੂੰ ਕਰਕੇ ਵੀਰ ਜੀ ਪਾਉਣ ਡਏ ਆ।
ਇਹ ਪੰਜਾਬੀ ਗਾਇਕਾਂ ਨੇ ਬਹੁਤ ਪਿੰਡ ਗੋਦ ਲਏ ਸੀ, ਤੁਹਾਡਾ ਪਿੰਡ ਵੀ ਲਿਆ ਸੀ ਗੋਦ ਕਿਸੇ ਨੇ?
ਨਹੀਂ ਲਿਆ, ਨਹੀਂ ਲਿਆ।
ਪਸ਼ੂਆਂ ਵਾਸਤੇ ਚਾਰਾ?
ਹੁਣ ਚਾਰਾ ਨਹੀਂ ਹੈਗਾ ਨਾ ਕੋਈ, ਨਾ ਕੁਛ ਨਹੀਂ, ਚਾਰਾ ਨਹੀਂ ਹੈਗਾ, ਝੂਠ ਬੋਲ।
ਕਾਫੀ ਉਮਰ ਹੋ ਚੁੱਕੀ ਹੈ, ਇਸ ਤਰੀਕੇ ਦੇ ਹੜ੍ਹ ਪਹਿਲਾਂ ਵੀ ਆਏ ਨੇ ਕਦੇ ਦੇਖੇ?
ਹਾਂਜੀ, ਆਉਂਦੇ ਹੀ ਰਹਿੰਦੇ ਨੇ।
ਅੱਛਾ ਜੀ, ਹੁਣ ਤਾਂ ਰੇਤੇ ਰੁੱਤੇ 'ਚ ਬਹੁਤ ਪੈਸਾ ਕਮਾ ਲਿਆ, ਹੁਣ ਤੁਸੀਂ ਕਹਿੰਦੇ ਰੇਤਾ ਚੁੱਕ ਕੇ ਵੇਚੇ ਜਾ ਰਹੇ ਅੱਗੇ, ਜਿਹਦਾ ਖੇਤ ਉਸ ਦੀ ਰੇਤ।
ਕੋਈ ਰੇਤ ਰੂਤ ਨਹੀਂ, ਕੋਈ ਰੇਤ ਰੂਤ ਨਹੀਂ ਵੀਰ ਜੀ, ਜਿਹੜਾ ਜ਼ੋਰ ਵਾਲਾ ਹੈ, ਜਿਹਦੇ ਕੋਲ ਸੰਦ ਆ। ਹੁਣ ਅੱਠ ਦਸ ਲੱਖ ਰੁਪਈਆ ਲਾ ਕੇ ਸੰਦ ਲਿਆਵਾਂਗੇ, ਟਰਾਲੇ ਪਾਵਾਂਗੇ ਤੇ ਫੇਰ ਫੇਰ ਕਰਜ਼ਾਈ ਹੋ ਜਾਂਗੇ।
ਪੰਜਾਬ ਦੇ ਵਿੱਚ ਜੋ ਬੀਤੇ ਦਿਨੀ ਹੜ੍ਹ ਆਏ ਨੇ, ਹੜ੍ਹਾਂ ਨੇ ਬਹੁਤ ਹੀ ਹਲਕੇ ਪ੍ਰਭਾਵਿਤ ਕੀਤੇ ਨੇ, ਸੱਤ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ ਤੇ ਹਜ਼ਾਰਾਂ ਹੀ ਪਿੰਡ ਇਸ ਹੜ੍ਹਾਂ ਦੇ ਕਾਰਨ ਪੀੜਤ ਹੋਏ ਨੇ। ਤੇ ਲਗਾਤਾਰ ਸਮਾਜ ਸੇਵੀ ਸੰਸਥਾਵਾਂ ਉਸ ਸਮੇਂ ਸੇਵਾ ਕਰਨ ਵਾਸਤੇ ਪਹੁੰਚੀਆਂ। ਪੰਜਾਬੀ ਗਾਇਕਾਂ ਨੇ ਕਿਹਾ ਕਿ ਅਸੀਂ ਪਿੰਡਾਂ ਨੂੰ ਗੋਦ ਲੈ ਲਿਆ ਹੈ, ਪਰ ਪਿੰਡਾਂ ਦੇ ਵਿੱਚ ਹੁਣ ਹੜ੍ਹ ਦਾ ਪਾਣੀ ਤਾਂ ਖਤਮ ਹੋ ਗਿਆ, ਪਰ ਜਿਹੜੀਆਂ ਪੈਲੀਆਂ ਸੀ, ਜਿਹੜੀ ਜ਼ਮੀਨਾਂ ਸੀ, ਉਹਨਾਂ ਦੇ ਵਿੱਚ ਰੇਤਾ ਕਈ ਫੁੱਟ ਭਰ ਗਿਆ। ਉਸ ਤੋਂ ਬਾਅਦ ਸੰਸਥਾਵਾਂ ਕਈ ਲਗਾਤਾਰ ਸੇਵਾ ਕਰਨ ਵਾਸਤੇ ਹੀ ਪਹੁੰਚ ਰਹੀਆਂ ਨੇ। ਤਾਂ ਅੱਜ ਜੋ ਕਣਕ ਦਾ ਬੀਜ ਹੈ ਤੇ ਹੋਰ ਵੀ ਸਮਾਨ ਲੈ ਕੇ ਅ, ਨਿਊ ਚੰਡੀਗੜ੍ਹ ਇਲਾਕੇ ਤੋਂ ਜਿਹੜੀ ਸੰਸਥਾਵਾਂ ਪਹੁੰਚੀਆਂ ਨੇ, ਪਰ ਇੱਥੇ ਬੀਬੀਆਂ ਸਾਡੇ ਨਾਲ ਨੇ। ਪਿੰਡ ਤਰਨ ਤਾਰਨ ਹਲਕੇ ਦਾ ਗੱਲ ਕਰੀਏ ਤਾਂ ਪੱਟੀ ਦਾ, ਪੱਟੀ ਹਲਕਾ ਹੈ, ਪੱਟੀ ਹਲਕੇ ਦਾ ਪਿੰਡ ਜੱਲੋ ਜੱਲੋ ਕੇ ਕਿੰਨਾ ਕੁ ਪ੍ਰਭਾਵਿਤ ਹੋਇਆ ਤੁਹਾਡਾ ਪਿੰਡ ਇਸ ਹੜ੍ਹਾਂ ਦੇ ਕਾਰਨ? ਕਿੰਨਾ ਕੁ ਮੁਸ਼ਕਲ ਸੀ ਜਦੋਂ ਪਾਣੀ ਆਇਆ, ਕਿੰਨਾ ਕੁ ਡਰ ਮਹਿਸੂਸ?
ਬਹੁਤ ਡਰ ਆਉਂਦਾ ਹੈ, ਰਾਤ ਨੂੰ ਵੀ ਨਾ ਰੋਟੀ ਨਹੀਂ ਸੀ ਖਾਈਦੀ।
ਅੱਛਾ ਜੀ।
ਤੇ ਆਪਦੇ ਜ- ਜੋ ਥੋੜਾ ਬੜਾ ਆਟਾ ਊਟਾ ਆਪਦਾ ਸੌਦਾ ਲਿਆ ਕੇ ਰੱਖਿਆ ਸੀ ਵੀ ਪਤਾ ਨਹੀਂ ਇਹਨੇ ਕਿਹੜੇ ਵੇਲੇ ਟੁੱਟ ਜਾਣਾ। ਜਦੋਂ ਟੁੱਟ ਗਿਆ, ਆਪਦੇ ਬੱਚੇ ਕਿੱਥੇ ਘਲਾਵਾਂਗੇ, ਕਿੱਧਰ ਨੂੰ ਜਾਵਾਂਗੇ? ਆਪਦੇ ਸਮਾਨ ਵੀ ਅਸੀਂ ਕੱਢ ਕੱਢ ਕੇ ਨਾ ਉੱਚੀਆਂ ਥਾਵਾਂ ਤੇ ਰੱਖੇ ਸੀ ਵੀ ਸਾਨੂੰ ਨਹੀਂ ਪਤਾ ਵੀ ਕਿਹੜੇ ਵੇਲੇ ਸਾਡੇ ਅਸੀਂ ਸੁੱਤੇ ਨਾ ਰੁੜ ਜੀਏ ਲੋਕਾਂ ਵਾਂਗੂ, ਵੀ ਜਿਵੇਂ ਅਸੀਂ ਆਵਾਜ਼ਾਂ ਸੁਣਦੇ ਹਾਂ, ਟੀਵੀ 'ਚ ਖਬਰਾਂ ਸੁਣਦੇ ਹਾਂ ਵੀ ਅਸੀਂ ਉਹ ਲੋਕੀ ਇੱਥੇ ਰੁੜ ਗਏ, ਇੱਥੇ ਵਿਚਾਰੇ ਮਾਲ ਰੁੜ ਗਏ, ਕਿਤੇ ਅਸੀਂ ਵੀ ਨਾ ਰੁੜ ਜੀਏ। ਸਾਨੂੰ ਆਪਦੇ ਬੱਚਿਆਂ ਸਾਨੂੰ ਸਾਰੇ ਆਂਦੇ ਤਾਂ ਵਾਲੇ ਵੀ ਸਾਡੇ ਕੋਲ ਆ ਜਾਓ, ਇੱਥੇ ਬੱਚੇ ਲਿਓ, ਤੁਹਾਡੇ ਨਿੱਕੇ ਨਿੱਕੇ ਪਰਿਵਾਰ ਆ। ਤੇ ਅਸੀਂ ਆਖਿਆ ਵੀ ਸੰਗਤ ਦੇ ਨਾਲ ਹੀ ਆ, ਜਿਵੇਂ ਸੰਗਤ ਜਿੱਧਰ ਨੂੰ ਜਾਊ ਉਧਰ ਅਸੀਂ ਚਲੇ ਜਾਂਗੇ।
ਅਰਦਾਸਾਂ ਕਰਦੇ ਰਹੇ?
ਹਾਂ, ਅਰਦਾਸਾਂ ਵਾਧੂ ਜੀ, ਮਹਾਰਾਜ ਦੇ ਬਾਬੇ ਖਵਾਜੇ ਦੀਆਂ ਦੇਗਾਂ ਵੀ ਦਿੰਦੇ ਰਹੇ ਵੀ ਮਹਾਰਾਜ ਤੂੰ ਭਲਾ ਕਰਦੇ, ਸਾਡਾ ਪਿੰਡ ਵਸਦਾ ਰਹੇ, ਹੋਰ ਭਾਵੇਂ ਸਾਨੂੰ ਜੋ ਤੂੰ ਮਰਜ਼ੀ ਆਏ ਸਾਲ ਕਰ ਜਾਨਾ, ਪਰ ਸਾਡਾ ਪਿੰਡ ਜਿਹੜਾ ਇਹਦਾ ਨਿਸ਼ਕਾਨ ਨਾ ਵੇ। ਅਸੀਂ ਮਹਾਂ ਬੱਝਾ, ਅਸੀਂ ਮਹਾਂ ਰੋਟੀ ਖਾਣ ਲੱਗੇ ਹਾਂ।
ਅੱਛਾ, ਇਹ ਕੁਦਰਤੀ ਮਾਰ ਹੈ ਜਾਂ ਫਿਰ ਸਰਕਾਰਾਂ ਦੀ ਮਾਰ ਹੈ ਜਾਂ ਫਿਰ ਕੋਈ ਇੰਤਜ਼ਾਮ ਨਹੀਂ ਕਰ ਸਕੇ?
ਨਾ, ਸਾਨੂੰ ਕੋਈ
ਇਹ ਇਹ ਹਰ ਸਾਲ ਹੀ ਆਉਂਦਾ ਹੈ? ਪਹਿਲਾਂ ਵੀ ਕਦੇ ਹੜ੍ਹ ਆਏ ਸੀ ਇੱਥੇ?
ਬੜੇ, ਹੁਣ ਤੁਹਾਡਾ ਬ- ਖੀਰ ਹੀ ਹੋ ਗਈ ਤੇ ਜਿਹੜਾ ਪਹਿਲਾ ਪਾਣੀ ਆਇਆ ਸੀ ਨਾ, ਦੋ ਸਾਲ ਹੋ ਗਏ ਜਦੋਂ, ਉਹਦੇ ਨਾਲੋਂ ਵੀ ਐਨਕੀ ਖੀਰ ਹੋ ਗਈ।
ਐਨ ਕਿ ਰਾਤ ਨੂੰ ਨੀਂਦ ਨੀ, ਸਭ ਬੰਦੇ ਰਾਤ ਦਿਨੇ ਬੰਨਾਂ ਤੇ ਹੀ ਵੀ ਕੋਈ ਇਧਰੋਂ ਨਾ ਸ਼ਿਕਾਰਤ ਕਰ ਜੇ, ਕੋਈ ਇਧਰੋਂ ਨਾ ਕਰ ਜੇ।
ਅੱਛਾ, ਪਾਣੀ ਤਾਂ ਪਾਣੀ ਤਾਂ ਬੀਬੀ ਜੀ ਉਤਰ ਗਿਆ ਹੁਣ, ਪਰ ਹੁਣ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਮੁਆਵਜ਼ਾ ਦੇ ਰਹੇ ਹਾਂ ਅਸੀਂ, ਚੈੱਕ ਵੰਡ ਰਹੇ ਹਾਂ। ਤੁਹਾਡੇ ਪਿੰਡ 'ਚ ਪਹੁੰਚ ਕੇ ਚੈੱਕ, ਤੁਸੀਂ ਸੰਸਥਾਵਾਂ ਦੇ ਟਰੱਕ ਕੋਲ ਖੜੇ ਹੋ, ਤੁਹਾਡੇ ਘਰ ਪੈਸੇ ਪਹੁੰਚ ਕੇ ਫਿਰ ਕਿਉਂ ਲੈਣ ਆ ਗਏ ਤੁਸੀਂ?
ਨਾ ਜੀ, ਪੰਜਾਂ ਘਰਾਂ ਨੂੰ ਇਹ ਪੰਜਾਂ ਪੰਜਾਂ ਘਰਾਂ ਨੂੰ ਕਰਕੇ ਵੀਰ ਜੀ ਪਾਉਣ ਡਏ ਆ। ਆਵਾਜ਼ ਹੈਗੀ ਆ, ਦਊਗਾ ਗਵਰਨਮੈਂਟ ਜੋ ਜ਼ਬਾਨ ਕੀਤੀ ਦਊਗੀ। ਉਹਨਾਂ ਨੂੰ ਪਤਾ ਜੱਟਾਂ ਦਾ ਨੁਕਸਾਨ ਬਹੁਤ ਹੋਇਆ ਏ ਤੇ ਦੇਣਗੇ। ਸਾਨੂੰ ਵੀ ਝਾਕ ਆ ਵੀ ਦੇਣਗੇ, ਆਸ ਅਸੀਂ ਵੀ ਰੱਖ ਕੇ ਬੈਠੇ। ਛੋਟੇ ਛੋਟੇ ਬੱਚੇ ਆ, ਤੁਸੀਂ ਵੀ ਸਿਆਣੇ ਜੋ, ਤੇ ਪੈਲੀਆਂ 'ਚ ਰੇਤਾ ਪਈ ਆ, ਪੈਲੀ ਅਜੇ ਤੱਕ ਕਣਕ ਬੀਜਣ ਦੀ ਸਾਨੂੰ ਆਸ ਨਹੀਂ, ਵੱਤਰ ਨਹੀਂ ਆਉਣ ਡਈ। ਤੇ ਤੇਈ 'ਚ ਵੀ ਪਾਣੀ ਇਸੇ ਤਰ੍ਹਾਂ ਆਇਆ ਸੀ ਤੇ ਐਰਕੀ ਤੇ ਬਹੁਤ ਸਾਡੀ ਭੈਣ ਭਰਾਵਾਂ ਨੇ ਬਾਂਹ ਫੜੀ, ਮਦਦ ਬਹੁਤ ਕੀਤੀ ਆ। ਤੇ ਤੇਈ 'ਚ ਨਹੀਂ ਸੀ ਸਗੋਂ ਕਿਸੇ ਨੇ ਵੀ ਵੀਰਵੇ ਕੀਤੀ, ਐਰਕੀ ਤੇ ਬਹੁਤ ਸਾਨੂੰ ਰਾਸ਼ਨ ਵੀ ਮਿਲਿਆ ਹੈ ਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਵੀਰਾਂ ਨੇ ਬਾਂਹ ਫੜੀ ਆ, ਕਣਕ ਵੰਡੀ ਆ, ਨਾਲ ਆ ਪੈਸੇ ਦੇਣ ਡਏ ਆ। ਬਹੁਤ ਵਧੀਆ ਵੀਰ ਜੀ।
ਅੱਛਾ, ਪੰਜਾਬੀ ਗਾਇਕਾਂ ਨੇ ਬਹੁਤ ਪਿੰਡ ਗੋਦ ਲਏ ਸੀ, ਤੁਹਾਡਾ ਪਿੰਡ ਵੀ ਲਿਆ ਸੀ ਗੋਦ ਕਿਸੇ ਨੇ?
ਨਹੀਂ ਲਿਆ, ਨਹੀਂ ਲਿਆ।
ਨਹੀਂ ਲਿਆ।
ਸਾਰੇ ਇੱਕ ਹੋਰ ਬੇਨਤੀ ਕਰਨੇ ਆ ਵੀ ਸਾਡਾ ਬੰਨ ਰੁਪਏ ਹੋਣਾ ਚਾਹੀਦਾ। ਗਾਂ ਬੜੇ ਘੋਰ ਪਏ ਆ, ਬੜਾ ਹੀ ਸਾਨੂੰ ਡਰ ਆਉਂਦਾ ਰਿਹਾ ਘੋਰਾਂ ਤੋਂ। ਸਾਨੂੰ ਹੋਰ ਨਹੀਂ ਕੋਈ ਚਾਹੀਦਾ, ਸਾਡਾ ਬੰਨ ਰੁਪਏ ਹੋਵੇ।
ਇਹ ਡਰ ਹੈ ਤੁਹਾਨੂੰ ਕਿਤੇ ਨਾ ਕਿਤੇ?
ਡਰ ਆ ਸਾਨੂੰ ਗਾਂ, ਸਾਨੂੰ ਗਾਂ ਡਰ ਆ।
ਆਏ ਸਾਲ ਹੀ ਡਰ ਰਹਿੰਦਾ ਸਾਨੂੰ। ਹਾਂ, ਬਹੁਤ ਅਸੀਂ ਦੁਖੀ ਆ।
ਜਦੋਂ ਬਾਰਿਸ਼ਾਂ ਪੈਂਦੀਆਂ ਤਾਂ ਫਿਰ ਤੁਹਾਨੂੰ ਇੱਕ ਤਰ੍ਹਾਂ ਦੀ ਕੰਬਣੀ ਛਿੜ ਜਾਂਦੀ ਹੋਣੀ ਕਿ ਲੈ ਵੀ ਪਾਣੀ ਫੇਰ ਆ ਗਿਆ ਸਾਡੇ।
ਬਹੁਤ, ਪੱਠਾ ਤੱਕ ਨਹੀਂ ਰਹਿੰਦਾ, ਪੱਠਾ ਤੱਕ ਨਹੀਂ ਰਹਿੰਦਾ ਕੋਈ ਨਾ।
ਅੱਛਾ ਜੀ। ਹੁਣ ਹੁਣ ਜਿਹੜੇ ਜਿਹੜੇ ਤੁਹਾਡੇ ਪਸ਼ੂ ਨੇ, ਉਹਨਾਂ ਵਾਸਤੇ ਪੱਠਿਆਂ ਦਾ ਕੀ ਇੰਤਜ਼ਾਮ ਹੈ?
ਨਹੀਂ, ਪੱਠੇ ਨਹੀਂ ਹੈਗੇ ਭਾਜੀ।
ਹਾਂਜੀ,
ਘਰੋਂ ਆਟਾ ਪਾਪਾ, ਘਰੋਂ ਕਣਕ ਮੈਂ ਗੋਲੀ ਆ ਤੂੜੀਆਂ ਦੇ ਵਿੱਚ, ਤੂੜੀਆਂ ਗਲ ਗਈਆਂ ਸਾਰੀਆਂ।
ਨਹੀਂ, ਪਸ਼ੂਆਂ ਵਾਸਤੇ ਚਾਰਾ?
ਹੁਣ ਚਾਰਾ ਨਹੀਂ ਹੈਗਾ ਨਾ ਕੋਈ, ਨਾ ਕੁਛ ਨਹੀਂ, ਚਾਰਾ ਨਹੀਂ ਹੈਗਾ, ਝੂਠ ਬੋਲਣਾ।
ਇਹ ਲਾਲਜੀਤ ਭੁੱਲਰ ਨੇ ਪਹਿਲਾਂ ਵੰਡਿਆ ਸੀ ਵੀਰ ਜੀ, ਉਹਨੇ ਦਿੱਤਾ ਸੀ ਸਾਨੂੰ ਚਾਰਾ, ਚਾਰ ਵੀ ਦਿੱਤਾ ਸੀ, ਚੋਕਰ ਵੀ ਦੇ ਕੇ ਗਿਆ ਏ, ਤੂੜੀ ਵੀ ਦੇ ਕੇ ਜਾਂਦੇ ਰਹੇ। ਤੇ ਪਰ ਸਾਡੇ ਆਪ ਦੇ ਪਿੰਡ ਜਲੋਕਿਆਂ ਦਾ ਪੱਠਾ ਨਹੀਂ ਹੈਗਾ ਕਿਸੇ ਦਾ ਵੀ।
ਬਾਕੀ ਵੀਰ ਇੱਕ ਦੋ ਗੱਠਾਂ ਕੀ ਬਣਾਉਂਦੀਆਂ ਦਸ ਵੀਹਾਂ ਡੰਗਰਾਂ ਦੇ ਅੱਗੇ, ਕਿੰਨਾ ਕੁ ਚਿਰ ਉਹ ਇੱਕ ਗੱਠ ਕੱਢ ਜੂਗੀ ਹੈ? ਘਰੋਂ ਹੀ ਕਰਨਾ ਪੈਂਦਾ ਜੋ ਕੁਛ।
ਇਹ ਇਹ ਕਿੰਨੀ ਕੁ ਰਾਹਤ ਮਿਲੀ ਅੱਜ ਤੁਹਾਨੂੰ ਸੰਸਥਾਵਾਂ ਦੇਣ ਆਈਆਂ, ਬੀਜ ਤੇ ਕੰਬਲ ਕੁੰਬਲ ਵੰਡਣ ਆਈਆਂ?
ਬਹੁਤ ਵਧੀਆ, ਬਹੁਤ ਜ਼ਿਆਦੀ। ਅੱਗੇ ਵੀ ਦੇ ਗਏ ਆ।
ਤੁਹਾਡੇ ਵਰਗੇ ਭਰਾਵਾਂ ਇਹਨਾਂ ਬੜੀ ਸੰਗਤ ਨੇ ਸਾਡੀ ਸਿਫਾਰਸ਼ ਕੀਤੀ ਆ, ਸਾਨੂੰ ਬੜਾ ਸੌਦਾ ਦੇ ਕੇ ਗਏ ਆ। ਜੋ ਸੰਗਤ ਆਉਂਦੀ ਸੀ ਨਾ ਵਿਚਾਰੀ, ਸਾਨੂੰ ਸਾਰੀ ਐ ਵੰਡ ਕੇ ਦੇ ਕੇ ਜਾਂਦੀ ਸੀ, ਸਾਡੀ ਬਾਂਹ ਹੀ ਉਹਨਾਂ ਫੜੀ ਓ।
ਲੱਗਦਾ ਕਿ ਪੰਜਾਬ ਗੁਰੂਆਂ ਦੇ ਨਾਮ ਤੋਂ ਵੱਸਦਾ ਹੈ।
ਗੁਰੂਆਂ ਦੇ ਨਾਂ ਤੇ, ਹਾਂ। ਮਹਾਰਾਜ ਦੇ ਬੰਦੇ ਵੀ ਸਾਰੇ ਹੀ ਆ, ਕੋਈ ਸਾਨੂੰ ਦਾਣੇ, ਕੋਈ ਆਟਾ, ਕੋਈ ਕੁਛ, ਕੋਈ ਸਾਨੂੰ ਕੋ ਉਹਨਾਂ ਦਾ ਸੌਦਾ ਹੀ ਹੁਣ ਖਾਂਦੇ ਆ। ਸਾਡੇ ਕੋਲ ਕੁਛ ਨਹੀਂ, ਨਾ ਸਾਡੇ ਕੋਲ ਕੋਈ ਪੈਸਾ, ਨਾ ਕੋਈ ਧੇਲਾ, ਨਾ ਕੋਈ ਸਾਡੇ ਕੋਲ ਆ। ਚੱਲ ਜਿੰਨਾ ਵਿਚਾਰਿਆਂ ਦਾ ਕੋਈ ਸੇਰ ਲਵੇਰਾ ਹੋਊ, ਸਾਡੇ ਕੋਲ ਤਾਂ ਉਹ ਵੀ ਹੈ ਨਹੀਂਗਾ। ਅਸੀਂ ਤਾਂ ਬੱਚੇ ਨਿੱਕੇ ਨਿੱਕੇ ਪਾਲਦੇ ਆ ਤੇ ਉਹਨਾਂ ਨੂੰ ਦੁੱਧ ਵੀ ਲੈ- ਮੁੱਲ ਹੀ ਚਾਹ ਬਣਾਉਂਦੇ ਆ।
ਅੱਛਾ ਮਾਤਾ ਜੀ, ਜਦੋਂ ਪਾਣੀ ਆਇਆ ਸੀ ਭਰ ਕੇ ਸਤਲੁਜ ਦਾ ਤੁਹਾਡਾ ਹਰੀਕੇ ਪੱਤਨ ਵਾਲਾ, ਰਾਤ ਨੂੰ ਸੋਏ ਸੀ ਕਿ ਨਹੀਂ?
ਨਹੀਂ ਜੀ, ਸਾਰੇ ਆ ਇੱਕੋ ਹੀ ਪਿੰਡ ਹੀ ਆਪਣਾ, ਇੱਥੇ ਲਾਗੇ ਹੀ ਘਰ ਆ ਆਪਣਾ। ਡਰ ਲੱਗਦਾ ਰਹਿੰਦਾ ਸਾਰੀ ਰਾਤ ਵੀ ਹੁਣ ਵੀ ਨਾ ਬੰਨ ਟੁੱਟ ਜੇ, ਹੁਣ ਵੀ ਨਾ ਬੰਨ ਟੁੱਟ ਜੇ।
ਅੱਛਾ ਜੀ।
ਤੇ ਬੱਚੇ ਛੋਟੇ ਛੋਟੇ ਆ ਆਪਣੇ ਤੇ ਮਾਲ ਡੰਗਰ ਆ, ਤੇ ਇਹੋ ਮਹਾਰਾਜ ਦੇ ਅੱਗੇ ਦਵਾਈਆਂ ਹੀ ਕਰਦੇ ਸੀ, ਪਰਮਾਤਮਾ ਤੂੰ ਹੀ ਕਿਰਪਾ ਕਰ, ਤੁਸੀਂ ਮਹਾਰਾਜ।
ਕਾਫੀ ਉਮਰ ਹੋ ਚੁੱਕੀ ਹੈ, ਇਸ ਤਰੀਕੇ ਦੇ ਹੜ੍ਹ ਪਹਿਲਾਂ ਵੀ ਆਏ ਨੇ ਕਦੇ ਦੇਖੇ?
ਹਾਂਜੀ, ਆਉਂਦੇ ਹੀ ਰਹਿੰਦੇ ਨੇ।
ਅੱਛਾ ਜੀ।
ਹਾਂਜੀ, ਆਉਂਦੇ ਹੀ ਰਹਿੰਦੇ ਨੇ। ਸਾਡੀ ਪੈਲੀ ਤੇ ਇੱਥੇ ਨਾਲ ਬੰਨ੍ਹਦੇ ਆ, ਨੀਵੇਂ ਥਾਂ ਤੇ ਆ ਸਾਡੇ ਤੇ, ਉਹ ਰੋਈ ਚੜ ਜਾਂਦੀ, ਪੱਟੀ ਵੱਲੋਂ ਪਾਣੀ ਆਉਂਦਾ ਹੈ ਤੇ ਸਾਡੀ ਫਸਲ ਮਾਰੀ ਜਾਂਦੀ ਹੈ ਵੀ ਵੀ ਹਰ ਸਾਲ ਹੀ ਮਰ- ਪਰ ਵੀ ਸਾਡਾ ਝੋਨਾ ਮਰ ਗਿਆ ਸੀ।
ਅੱਛਾ ਜੀ। ਹੁਣ ਤਾਂ ਰੇਤੇ ਰੁੱਤੇ 'ਚ ਬਹੁਤ ਪੈਸਾ ਕਮਾ ਲਿਆ, ਹੁਣ ਤੁਸੀਂ ਕਹਿੰਦੇ ਰੇਤਾ ਚੁੱਕ ਕੇ ਵੇਚੇ ਜਾ ਰਹੇ ਅੱਗੇ, ਜਿਹਦਾ ਖੇਤ ਉਸ ਦੀ ਰੇਤ।
ਕੋਈ ਰੇਤ ਰੂਤ ਨਹੀਂ ਵੀ- ਕੋਈ ਰੇਤ ਰੂਤ ਨਹੀਂ ਵੀਰ ਜੀ ਵੇਖਦੀ, ਉਹ ਵੀ ਜਿਹੜਾ ਜ਼ੋਰ ਵਾਲਾ ਹੈ, ਜਿਹਦੇ ਕੋਲ ਸੰਦ ਆ। ਹੁਣ ਅੱਠ ਦਸ ਲੱਖ ਰੁਪਈਆ ਲਾ ਕੇ ਸੰਦ ਲਿਆਵਾਂਗੇ, ਟਰਾਲੇ ਪਾਵਾਂਗੇ ਤੇ ਫੇਰ ਫੇਰ ਕਰਜ਼ਾਈ ਹੋ ਜਾਂਗੇ। ਸਾਡੀ ਰੇਤਾ ਰੂਤਾ ਕੋਈ ਨਹੀਂ।
ਅੱਛਾ ਜੀ।
ਉਹ ਦਿਹਾੜੀ ਰੇਤਾ ਦੀ ਕਰਦੇ ਹੀ ਵਿਚਾਰੇ, ਲੋਕਾਂ ਦੇ ਆਉਂਦੇ ਨਾ ਟਰਾਲੇ, ਉਹ ਲਿਆ ਕੇ ਉੱਤੇ ਚਾਦਰਾਂ ਪਾਉਂਦੇ ਵਿਚਾਰੇ, ਠੱਪੀ ਲਾਉਂਦੇ ਹੀ। ਹਾਂ, ਜੇ ਕਿਸੇ ਨੂੰ ਪੰਜ ਸੌ ਦੇਤਾ, ਕਿਸੇ ਨੂੰ ਦੋ ਸੌ ਦੇਤਾ, ਆਹ ਕੋਈ ਸਾਡੇ ਬੱਚੇ ਕਰ।
ਜਿਹੜੇ ਗਰੀਬ ਕਿਸਾਨ ਨੇ, ਛੋਟੇ ਕਿਸਾਨ ਨੇ, ਉਹਨਾਂ ਵਾਸਤੇ ਕੋਈ ਇੰਤਜ਼ਾਮ ਨਹੀਂ?
ਨਾ, ਉਹਨਾਂ ਲਈ ਕੋਈ ਇੰਤਜ਼ਾਮ ਨਹੀਂਗਾ। ਬਸ ਸਾਡੇ ਪੁੱਤ ਜਿਹੜੇ ਆ ਨਾ, ਸਭਨਾਂ ਨੇ ਉੱਥੇ ਜਾਣਾ ਬੰਨ ਤੇ ਤੇ ਸਾਰੀ ਦਿਹਾੜੀ ਉੱਥੇ ਖਪਦਿਆ ਆਉਣਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਪਿੰਡ ਜੱਲੋਕੇ ਹੈ ਜੋ ਕਿ ਹਲਕਾ ਪੱਟੀ ਦਾ ਹੈ, ਜਿੱਥੇ ਕਿ ਕਾਫੀ ਜਿਹੜੇ ਛੋਟੇ ਕਿਸਾਨ ਰਹਿੰਦੇ ਨੇ, ਕਿਸੇ ਕੋਲ ਪੰਜ ਏਕੜ ਪੈਲੀ ਹੈ, ਕਿਸੇ ਕੋਲ ਦੋ ਏਕੜ ਪੈਲੀ ਹੈ। ਤਾਂ ਇਹਨਾਂ ਪਿੰਡਾਂ ਦੇ ਵਿੱਚ ਕਾਫੀ ਸਤਲੁਜ ਹਰੀਕੇ ਪੱਤਣ ਵਾਲਾ ਜੋ ਦਰਿਆ ਹੈ, ਉਸਨੇ ਕਾਫੀ ਵੱਡਾ ਨੁਕਸਾਨ ਕੀਤਾ, ਜਿਸ ਤੋਂ ਬਾਅਦ ਜਾ ਕੇ ਕਾਫੀ ਸੰਸਥਾਵਾਂ ਉਸ ਸਮੇਂ ਤਾਂ ਪਹੁੰਚੀਆਂ ਸੀ, ਪਰ ਹੁਣ ਇਹਨਾਂ ਪਿੰਡਾਂ ਦੇ ਵਿੱਚ ਸਰਕਾਰ ਵੱਲੋਂ ਦੱਸਿਆ ਜਾ ਰਿਹਾ ਕਿ ਪੰਜ ਕੁ ਬੰਦਿਆਂ ਨੂੰ ਚੈੱਕ ਵੰਡੇ ਨੇ, ਬਾਕੀਆਂ ਦੇ ਲਿਸਟਾਂ 'ਚ ਨਾਮ ਆਣੇ ਨੇ। ਪਰ ਦੂਜੇ ਪਾਸੇ ਅੱਜ ਜੋ ਸੰਸਥਾਵਾਂ ਲਗਾਤਾਰ ਬੀਜ ਵੰਡਣ ਵਾਸਤੇ ਇਹਨਾਂ ਪਿੰਡਾਂ ਦੀ ਸੇਵਾ ਕਰਨ ਵਾਸਤੇ ਆਏ ਨੇ, ਤਾਂ ਇਹਨਾਂ ਲੋਕਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਇਹਨਾਂ ਨੂੰ ਦੱਸਿਆ ਗਿਆ ਕਿ ਹਰ ਸਾਲ ਇਹ ਹੜ੍ਹ ਆਉਂਦੇ ਨੇ, ਜਿਸ ਤੋਂ ਬਾਅਦ ਜਾ ਕੇ ਸਾਨੂੰ ਫਿਰ ਖਤਰਾ ਬਣਿਆ ਰਹਿੰਦਾ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਨਾ ਚਾਹੀਦਾ ਤਾਂ ਕਿ ਪਿੰਡ ਦੇ ਵਿੱਚ ਮੁੜ ਤੋਂ ਕੋਈ ਖਤਰਾ ਨਾ ਬਣ ਸਕੇ। ਥੋੜ੍ਹੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਜੀ।